ਛੇ ਮਰਲਿਆਂ 'ਚ ਆਪਾਂ ਤੁਹਾਡੇ ਖਾਤਰ ਅੱਜ ਕੋਠੀ ਲੈ ਕੇ ਪਹੁੰਚੇ ਹਾਂ। ਕੋਠੀ ਹੈ ਜਿਹੜੀ ਜਮਾ ਨਵੀਂ ਬਣੀ ਹੋਈ ਹੈ ਤੇ ਇਹਨਾਂ ਨੇ ਆਪਦੀ ਜਿਹੜੀ ਕੋਠੀ ਹੈ ਸੇਲ ਕਰਨੀ ਹੈ ਮਾਲਕਾਂ ਨੇ, ਤੇ ਪੂਰੀ ਆਪਾਂ ਗੱਲ ਕਰਾਂਗੇ ਵੀਡੀਓ 'ਚ ਅੱਗੇ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤੇ ਪਹਿਲਾਂ ਤੋਂ ਵੀ ਤੁਸੀਂ ਜੁੜੇ ਹੋਏ ਹੋ ਤੇ ਤੁਸੀਂ ਆਪਦੀ ਕੋਠੀ ਘਰ ਮਕਾਨ ਵੇਚਣਾ ਚਾਹੁੰਦੇ ਹੋ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਏ 'ਚ ਹੈ, ਤਾਂ ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਅੱਜ ਆਪਾਂ ਜਿਹੜੀ ਤੁਹਾਡੇ ਖਾਤਰ ਕੋਠੀ ਲੈ ਕੇ ਪਹੁੰਚੇ ਹਾਂ, ਕੋਠੀ ਹੈ ਜੀ ਜਮਾਂ ਨਵੀਂ, ਜਮਾਂ ਨਵੀਂ ਬਣੀ ਹੋਈ ਆ। ਤੇ ਜਿਹੜੇ ਮਾਲਕ ਨੇ ਤੇ ਮਾਲਕ ਦਾ ਸਾਰਾ ਪਰਿਵਾਰ ਹੈ ਜੀ, ਉਹਨਾਂ ਨੇ ਆਪਦੇ ਰਿਹਾਇਸ਼ ਵਾਸਤੇ ਕੋਠੀ ਆ ਬਣਵਾਈ ਸੀਗੀ। ਤੇ ਤੁਸੀਂ ਕੋਠੀ ਨੂੰ ਦੇਖਣ ਤੋਂ ਬਾਅਦ ਤੁਸੀਂ ਸਾਰੇ ਕਮੈਂਟ ਵੀ ਕਰੋਗੇ, ਤੁਸੀਂ ਕਹੋਗੇ ਜੀ ਕਿਸੇ ਬਿਲਡਰ ਦੀ ਹੈ ਜਾਂ ਕਿਸੇ ਡੀਲਰ ਦੀ ਹੈ। ਕਿਸੇ ਡੀਲਰ ਦੀ ਜਾਂ ਬਿਲਡਰ ਦੀ ਹੈ ਨਹੀਂ, ਮਾਲਕਾਂ ਦੀ ਆਪਦੀ ਰਿਹਾਇਸ਼ੀ ਵਾਸਤੇ ਬਣਾਈ ਹੋਈ ਕੋਠੀ ਹੈ ਜੀ। ਆਹ ਜਮਾਂ ਨਵੀਂ ਹੈ ਤੇ ਘਰੇ ਕੋਈ ਨਾ ਕੋਈ ਕੰਮ ਪੈ ਜਾਂਦਾ, ਕੋਈ ਨਾ ਕੋਈ ਲੋੜ ਪੈ ਜਾਂਦੀ ਹੈ, ਤਾਂ ਕਰਕੇ ਆਪਾਂ ਨੂੰ ਕੁਝ ਨਾ ਕੁਝ ਕਰਨਾ ਪੈਂਦਾ ਜੀ। ਤਾਂ ਕਰਕੇ ਇਹਨਾਂ ਨੇ ਆਪਦੀ ਜਿਹੜੀ ਕੋਠੀ ਹੈ ਸੇਲ ਕਰਨੀ ਹੈ, ਜਮਾਂ ਨਵੀਂ ਬਣੀ ਹੋਈ ਹੈ, ਹਲੇ ਤੱਕ ਰਿਹਾਇਸ਼ ਵੀ ਇਹਨਾਂ ਨੇ ਨਹੀਂ ਕੀਤੀ। ਬਾਕੀ ਕੰਮ ਵਗੈਰਾ ਸਾਰਾ ਕਰਵਾਇਆ ਹੋਇਆ, ਥੋੜਾ ਬਹੁਤਾ ਰਹਿੰਦਾ ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸ ਦਊਂਗਾ ਜੀ। ਬਾਕੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਵੀ ਆਹ ਜਿਹੜੀ ਕੋਠੀ ਹੈ ਛੇ ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਹੈ, ਟੋਟਲ ਏਰੀਆ ਛੇ ਮਰਲੇ ਹੈ ਜੀ। ਬਾਕੀ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ ਫਰੰਟ ਤੇ ਹੀ ਜੀ, ਬਾਹਰਲੀ ਸਾਈਡ ਇੱਕ ਬਾਥਰੂਮ ਮਿਲ ਜੂਗਾ, ਬਹੁਤ ਵਧੀਆ ਬਣਿਆ ਹੋਇਆ ਹੈ। ਸਾਰੀ ਕੋਠੀ ਹੈ ਜਿਹੜੀ ਕਲਰ ਕਰਵਾਈ ਹੋਈ ਹੈ ਤੇ ਬਾਥਰੂਮ ਦੇ ਵਿੱਚ ਨੀਚੇ ਉੱਪਰ ਕੰਧਾਂ ਤੇ ਸਾਰੇ ਕਿਤੇ ਟਾਈਲਾਂ ਲੱਗੀਆਂ ਹੋਈਆਂ ਨੇ। ਜਿਹੜੀ ਫਰੰਟ ਵਾਲੀ ਕੰਧ ਹੈ ਜੀ ਤੇ ਬਾਥਰੂਮ ਦੀ ਕੰਧ ਦੇ ਵਿਚਕਾਰ ਇਹਨਾਂ ਨੇ ਜਗ੍ਹਾ ਵੀ ਛੱਡੀ ਹੋਈ ਹੈ। ਬਾਕੀ ਪੋਰਚ ਏਰੀਆ ਆਪਾਂ ਨੂੰ ਕਾਫੀ ਖੁੱਲਾ ਡੋਲਾ ਮਿਲ ਜੂਗਾ। ਬਾਕੀ ਬਾਹਰਲੀ ਸਾਈਡ ਤੋਂ ਤੁਸੀਂ ਸਾਰਾ ਕੁਝ ਦੇਖ ਲਿਆ ਸੀਗਾ, ਫਰੰਟ ਕੋਠੀ ਦਾ ਸਾਰਾ ਤੁਸੀਂ ਦੇਖ ਲਿਆ ਸੀਗਾ। ਬਾਕੀ ਪੋਰਚ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ, ਪੂਰਾ ਖੁੱਲਾ ਡੁੱਲਾ, ਗੱਡੀਆਂ ਆਰਾਮ ਨਾਲ ਆਪਾਂ ਖੜਾ ਸਕਦੇ ਹਾਂ, ਆਪਣੇ ਕੋਲੇ ਕੋਈ ਵੀ ਗੱਡੀ ਆ ਚਾਹੇ। ਪੋਰਚ ਦੇ ਅੰਦਰੋਂ ਹੀ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀ ਮਿਲ ਜੂਗੀ, ਪੌੜੀ ਵੀ ਬਹੁਤ ਵਧੀਆ ਬਣੀ ਹੋਈ ਹੈ, ਗਰਿੱਲ ਇਹਨਾਂ ਨੇ ਲਗਵਾਈ ਹੋਈ ਹੈ। ਬਾਕੀ ਜਿਹੜਾ ਪੋਰਚ ਏਰੀਆ ਤੁਸੀਂ ਦੇਖ ਰਹੇ ਹੋ ਕਾਫੀ ਖੁੱਲਾ ਡੁੱਲਾ ਹੈ। ਬਾਕੀ ਜਿਹੜੀ ਇਹਦੀ ਛੱਤ ਹੈ ਜੀ ਪੋਰਚ ਦੀ, ਉਹ ਸਾਰੀ ਇਹਨਾਂ ਨੇ ਪੀਓਪੀ ਕਰਵਾਈ ਹੋਈ ਹੈ, ਕਲਰ ਇਹਨਾਂ ਨੇ ਕਰਵਾਇਆ ਹੋਇਆ ਹੈ। ਜਿਹੜਾ ਰੰਗ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਇਹਨਾਂ ਨੇ ਕਰਵਾਇਆ ਹੋਇਆ ਹੈ, ਰੰਗ ਵੀ ਥੋੜਾ ਜਿਹਾ ਅਲੱਗ ਤੋਂ ਕਰਵਾਇਆ ਹੋਇਆ ਇਹਨਾਂ ਨੇ। ਬਾਕੀ ਜੇ ਆਪਾਂ ਅੰਦਰ ਚੱਲਦੇ ਹਾਂ ਜੀ, ਅੰਦਰੋਂ ਤੁਹਾਨੂੰ ਮੈਂ ਦਿਖਾ ਦਿੰਦਾ, ਅੰਦਰ ਆਪਾਂ ਨੂੰ ਸਾਰਾ ਕੁਝ ਬਹੁਤ ਵਧੀਆ ਮਿਲ ਜੂਗਾ ਜੀ। ਅੰਦਰੋਂ ਵੀ ਬਹੁਤ ਸੋਹਣੀ ਕੋਠੀ ਬਣੀ ਹੋਈ ਹੈ। ਜੇ ਆਪਾਂ ਛੱਤਾਂ ਦੀ ਗੱਲ ਕਰੀਏ ਤਾਂ ਉੱਪਰੋਂ ਆਪਾਂ ਨੂੰ ਪੀਓਪੀ ਕੀਤੀਆਂ ਹੋਈਆਂ ਛੱਤਾਂ ਮਿਲ ਜਾਣਗੀਆਂ। ਡਰਾਇੰਗ ਰੂਮ ਬਹੁਤ ਵਧੀਆ ਬਣਿਆ ਹੋਇਆ। ਬਾਕੀ ਵਿੰਡੋ ਆਪਾਂ ਨੂੰ ਮਿਲ ਜੂਗੀ, ਡਰਾਇੰਗ ਰੂਮ ਦਾ ਜਿਹੜਾ ਗੇਟ ਹੈ ਜੀ ਆਪਾਂ ਨੂੰ ਓਪਨ ਮਿਲ ਜੂਗਾ।
ਬਾਕੀ ਜਿਹੜੀਆਂ ਜੋੜੀਆਂ ਨੇ ਇਹਨਾਂ ਦਾ ਕੰਮ ਰਹਿੰਦਾ ਜੀ, ਜਿਵੇਂ ਵਿੰਡੋ ਦੇਖੀ ਹੋਊਗੀ, ਠੀਕ ਹੈ ਜੀ, ਇਹਨਾਂ ਦਾ ਕੰਮ ਪਿਆ ਜੋੜੀਆਂ ਦਾ ਤੇ ਟੂਟੀਆਂ ਦਾ। ਜਿਹੜੇ ਮਾਲਕ ਨੇ ਆਪ ਉਹਨਾਂ ਨੇ ਕਿਹਾ ਜੀ, ਉਹਨਾਂ ਨਾਲ ਮੇਰੀ ਪੂਰੀ ਗੱਲ ਹੋਈ, ਉਹਨਾਂ ਨੇ ਕਿਹਾ ਜੀ ਸਾਰਾ ਕੰਮ ਕੰਪਲੀਟ ਕਰਵਾਉਣਾ ਸੀਗਾ, ਟੂਟੀਆਂ ਦਾ, ਜੋੜੀਆਂ ਦਾ ਜਿਹੜਾ ਥੋੜਾ ਬਹੁਤਾ ਰਹਿੰਦਾ ਗਾ। ਬਾਕੀ ਮਾਲਕ ਕਹਿੰਦੇ ਆ ਕੋਈ ਗੱਲ ਨਹੀਂ, ਤੁਸੀਂ ਗੱਲ ਕਰ ਲਿਓ ਤੇ ਕਿਸੇ ਨੇ ਕੋਠੀ ਖਰੀਦਣੀ ਹੋਊਗੀ ਤਾਂ ਉਹ ਕਹਿਣਗੇ ਤਾਂ ਅਸੀਂ ਜੋੜੀਆਂ ਲਗਵਾ ਕੇ ਦੇ ਦਾਂਗੇ। ਮਾਲਕ ਨੇ ਕਿਹਾ ਜੋ ਵੀ ਪੱਲੇ ਜੋੜੀਆਂ, ਜੋ ਵੀ ਟੂਟੀ ਦਾ ਸਮਾਨ ਜੋ ਵੀ ਲੱਗਣਾ, ਮਾਲਕ ਕਹਿੰਦੇ ਸੀਗੇ ਅਸੀਂ ਸਾਰਾ ਕੁਝ ਕਰਵਾ ਕੇ ਦੇ ਦੇਵਾਂਗੇ। ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ, ਅੱਗੇ ਤੁਹਾਨੂੰ ਨੰਬਰ ਮਿਲ ਜੂਗਾ ਮਾਲਕ ਦਾ ਜੀ। ਬਾਕੀ ਕਿਚਨ ਤੁਸੀਂ ਦੇਖ ਰਹੇ ਹੋ, ਕਿਚਨ ਵੀ ਬਹੁਤ ਵਧੀਆ ਬਣਿਆ ਹੋਇਆ ਤੇ ਕਿਚਨ ਦਾ ਕੰਮ ਵੀ ਟੂਟੀਆਂ ਦਾ ਜਿਵੇਂ ਕਿ ਰਹਿੰਦਾ ਗਾ, ਬਾਕੀ ਤਾਂ ਟਾਈਲਾਂ ਤਾਂ ਸਾਰੀਆਂ ਲੱਗੀਆਂ ਹੋਈਆਂ। ਬਾਕੀ ਲਾਈਟਿੰਗ ਦਾ ਸਾਰਾ ਕੰਮ ਇਹਨਾਂ ਨੇ ਵਧੀਆ ਕਰਵਾ ਰੱਖਿਆ ਜੀ। ਤੇ ਲੋਬੀ ਦੇ ਵਿੱਚ ਫਰਸ਼ ਵਧੀਆ ਲੱਗਿਆ ਹੋਇਆ, ਨੀਚੇ ਟਾਈਲਾਂ ਆਪਾਂ ਨੂੰ ਸਾਰੀਆਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਵਾਸ਼ ਬੇਸਿਨ ਲੱਗਿਆ ਹੋਇਆ ਸਾਹਮਣੇ, ਸ਼ੀਸ਼ਾ ਲੱਗਿਆ ਹੋਇਆ। ਬਾਕੀ ਥੋੜਾ ਬਹੁਤਾ ਰਹਿੰਦਾ ਜੀ, ਬਾਕੀ ਲਗਭਗ ਸਾਰਾ ਇਹਨਾਂ ਨੇ ਕਰਵਾਈ ਰੱਖਿਆ ਤੇ ਵਧੀਆ ਆਪਾਂ ਨੂੰ ਬੈੱਡਰੂਮ ਮਿਲ ਜਾਣਗੇ, ਠੀਕ ਹੈ ਜੀ। ਬਾਕੀ ਆਪਾਂ ਸਾਰੀ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਤਾਂ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ। ਨੀਚੇ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਉਹ ਜਿਹੜਾ ਬਟਨ ਹੈ ਉਹਨੂੰ ਸਾਰੇ ਜਣੇ ਤੁਸੀਂ ਦੱਬ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ, ਕਿਉਂਕਿ ਲਾਈਕ ਵਾਲਾ ਜਿਹੜਾ ਬਟਨ ਤੁਸੀਂ ਦੱਬੋਗੇ ਉਹਨੂੰ ਦੱਬਣ ਦਾ ਕੋਈ ਖਰਚਾ ਨਹੀਂ ਹੈਗਾ ਜੀ, ਨਾ ਕੋਈ ਫੀਸ ਹੈ, ਜਮਾ ਫਰੀ ਚ ਹੈ ਜੀ ਉਹ। ਤੇ ਜਦੋਂ ਤੁਸੀਂ ਦੱਬੋਗੇ ਮੈਨੂੰ ਵੀ ਹੌਸਲਾ ਮਿਲਦਾ ਰਹਿੰਦਾ ਹੈ। ਸਾਰੇ ਜਣੇ ਜ਼ਰੂਰ ਦੱਬ ਦਿਓ ਜੀ, ਕਲਿੱਕ ਸਾਰੇ ਜਣੇ ਕਰ ਦਿਓ, ਠੀਕ ਹੈ ਜੀ। ਬਾਕੀ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਸੀਂ ਪਹਿਲੀ ਵਾਰ ਆਏ ਹੋ ਤੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤੇ ਹਰ ਰੋਜ਼ ਤੁਸੀਂ ਇਸੇ ਤਰ੍ਹਾਂ ਦੀ ਵੀਡੀਓ ਦੇਖਣਾ ਪਸੰਦ ਕਰਦੇ ਹੋ, ਤਾਂ ਆਪਾਂ ਹਰ ਰੋਜ਼ ਇਸੇ ਤਰ੍ਹਾਂ ਦੀ ਨਵੀਂ ਕੋਠੀ ਮਕਾਨ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਨਵੀਂ ਵੀਡੀਓ ਹਰ ਰੋਜ਼ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਦਿਓ। ਨੀਚੇ ਇੱਕ Subscribe ਦਾ ਬਟਨ ਹੈ ਜੀ, ਪਹਿਲਾਂ ਤਾਂ ਉਹ ਲਾਲ ਹੁੰਦਾ ਸੀਗਾ, ਹੁਣ ਚਿੱਟਾ ਹੋ ਗਿਆ ਜੀ, ਠੀਕ ਹੈ ਜੀ। ਉਹਨੇ ਫੇਅਰ ਲਵਲੀ ਸ਼ਾਇਦ ਜ਼ਿਆਦਾ ਲਾ ਲਈ, ਉਹਨੂੰ ਜ਼ਰੂਰ ਦੱਬ ਦਿਓ ਤੁਸੀਂ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਜਿਹੜਾ Subscribe ਵਾਲਾ ਬਟਨ ਹੈ ਉਹਦੇ ਨਾਲ ਇੱਕ ਬੈਲ ਆਈਕਨ ਤੁਹਾਨੂੰ ਮਿਲੂਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਜੀ। ਤੁਹਾਡੇ ਕੋਲੇ ਆਪਣੇ ਆਪ ਮੈਸੇਜ ਨਵੀਂ ਵੀਡੀਓ ਦਾ ਆ ਜਾਊਗਾ, ਠੀਕ ਹੈ ਜੀ। ਹੁਣ ਆਪਾਂ ਫਿਰ ਤੋਂ ਗੱਲ ਕਰਦੇ ਹਾਂ ਜਿਹੜੀ ਆਪਾਂ ਕੋਠੀ ਦੇਖ ਰਹੇ ਹਾਂ ਜੀ। ਕੋਠੀ ਦਾ ਸਾਰਾ ਕੁਝ ਲਗਭਗ ਤੁਸੀਂ ਦੇਖ ਹੀ ਲਿਆ ਜੀ ਤੇ ਜੋ ਕੁਝ ਵੀ ਰਹਿੰਦਾ ਹੈ ਉਹ ਤੁਹਾਨੂੰ ਮੈਂ ਦਿਖਾਉਣਾ ਜੀ ਵੀਡੀਓ ਰਾਹੀਂ ਸਾਰਾ ਕੁਝ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਉੱਪਰੋਂ ਜਿਹੜੀ ਛੱਤ ਹੈ ਜੀ ਸਾਰੀ ਪੀਓਪੀ ਇਹਨਾਂ ਨੇ ਕਰਵਾਈ ਹੋਈ ਹੈ। ਕੋਠੀ ਦੇ ਵਿੱਚ ਕਮੀ ਕੋਈ ਨਹੀਂ ਹੈਗੀ, ਵਧੀਆ ਕੋਠੀ ਬਣੀ ਹੋਈ ਹੈ।
ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ ਜੀ, ਆਪਣੇ ਕੋਲੇ ਖਾਸ ਹੁਸ਼ਿਆਰਪੁਰ ਏਰੀਆ 'ਚ ਕੋਠੀ ਆਹ ਪਹੁੰਚੀ ਹੈ ਜੀ। ਖਾਸ ਹੁਸ਼ਿਆਰਪੁਰ ਏਰੀਆ, ਵਾਰਡ ਨੰਬਰ ਬਾਰਾਂ ਦੇ ਵਿੱਚ ਬਣੀ ਹੋਈ ਹੈ। ਤੇ ਮਾਲਕ ਨੇ ਰੇਟ ਆਪਣੇ ਕੋਲੇ ਲਾ ਕੇ ਭੇਜਿਆ ਜੀ ਸਤਾਈ ਲੱਖ ਰੁਪਈਆ ਇੱਕ ਵਾਰੀ। ਮਾਲਕ ਨੇ ਕਿਹਾ ਵੀ ਉੱਪਰ ਨੀਚੇ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ। ਹਾਂ, ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਤੁਸੀਂ ਜ਼ਰੂਰ ਕਰ ਲਿਓ, ਕਿਉਂਕਿ ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਜ਼ਰੂਰ ਕਰਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ। ਹਾਂ, ਬਾਕੀ ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਮਾਲਕ ਨੇ ਕਿਹਾ ਆ ਕੇ ਤੁਸੀਂ ਦੇਖ ਸਕਦੇ ਹੋ। ਤੇ ਜਗ੍ਹਾ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਠੀਕ ਹੈ ਜੀ। ਛੇ ਮਰਲੇ ਜਗ੍ਹਾ 'ਚ ਕੋਠੀ ਬਣੀ ਹੋਈ ਹੈ ਤੇ ਨਕਸ਼ਾ ਪਾਸ ਹੈ ਜੀ, ਐਨ ਓ ਸੀ ਹੈਗੀ ਹੈ। ਤੇ ਇਹਦੇ ਵਿੱਚ ਆਪਾਂ ਨੂੰ ਦੋ ਬੈੱਡਰੂਮ, ਤਿੰਨ ਬਾਥਰੂਮ, ਇੱਕ ਲੋਬੀ, ਇੱਕ ਡਰਾਇੰਗ ਰੂਮ, ਇੱਕ ਸਟੋਰ ਰੂਮ, ਕਿਚਨ, ਇੱਕ ਕਾਰ ਪਾਰਕਿੰਗ, ਆਹ ਕੁਛ ਮਿਲ ਜੂਗਾ ਜੀ। ਤੇ ਫਰੰਟ ਤੇ ਇਹਨਾਂ ਨੂੰ ਗਲੀ ਵੀ ਬਹੁਤ ਵਧੀਆ ਲੱਗਦੀ ਹੈ। ਬਾਕੀ ਸੀਵਰੇਜ ਪਾਇਆ ਹੋਇਆ, ਗੈਸ ਵਾਲੀਆਂ ਪਾਈਪਾਂ ਪਾਈਆਂ ਹੋਈਆਂ ਜੀ, ਸਾਰਾ ਕੁਛ A to Z ਆਪਾਂ ਨੂੰ ਮਿਲ ਜਾਊਗਾ। ਬਾਕੀ ਮੇਨ ਗੇਟ ਬਹੁਤ ਵਧੀਆ ਇਹਨਾਂ ਨੇ ਲਗਵਾਇਆ ਹੋਇਆ। ਕੋਠੀ ਦੇ ਵਿੱਚ ਕਮੀ ਕੋਈ ਨਹੀਂ, ਬਸ ਲੋਡ ਕਰਕੇ ਆਹ ਕੋਠੀ ਹੈ ਜਿਹੜੀ ਸੇਲ ਕਰਨੀ ਹੈ ਜੀ। ਤੇ ਤੁਸੀਂ ਗੱਲ ਕਰ ਸਕਦੇ ਹੋ ਮਾਲਕ ਨਾਲ, ਤੇ ਤੁਹਾਨੂੰ ਮਾਲਕ ਦਾ ਨੰਬਰ ਮਿਲ ਗਿਆ ਹੋਊਗਾ ਤੇ ਤੁਹਾਨੂੰ ਮੈਂ ਦੱਸ ਵੀ ਦਿੰਦਾ ਜੀ। ਨੰਬਰ ਹੈ ਮਾਲਕ ਦਾ ਉਨਾਨਵੇਂ ਛੇ ਸੌ ਛਿਆਸੀ ਚੁਰੰਜਾ ਦੋ ਸੌ ਤਰੇਹਠ। ਦੁਬਾਰਾ ਫਿਰ ਤੋਂ ਕਨਫਰਮ ਕਰ ਦਿੰਦਾ ਜੀ, ਉਨਾਨਵੇਂ ਛੇ ਸੌ ਛਿਆਸੀ ਚੁਰੰਜਾ ਦੋ ਸੌ ਤਰੇਹਠ। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨੀ ਹੋਵੇ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਸਾਰੀ ਕਰ ਲਈ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤਾਂ ਮੈਨੂੰ ਦੱਸਿਓ ਜਰੂਰ ਤੁਸੀਂ ਕਮੈਂਟ ਕਰਕੇ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਹੈ ਤਾਂ ਸਾਰੇ ਜਣੇ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਪੋਰਟ ਕਰਿਆ ਕਰੋ ਜੀ। ਤੁਹਾਡੇ ਸਦਕੇ ਸਾਰਾ ਕੁਝ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਸ ਇਸੇ ਤਰ੍ਹਾਂ ਹਮੇਸ਼ਾ ਆਪਦਾ ਪਿਆਰ ਬਣਾ ਕੇ ਰੱਖਿਓ ਤੇ ਆਪਾਂ ਤੁਹਾਡੇ ਖਾਤਰ ਨਵੀਆਂ ਕੋਠੀਆਂ ਤੇ ਮਕਾਨ ਹਰ ਰੋਜ਼ ਲੈ ਕੇ ਆਉਂਦੇ ਰਹਾਂਗੇ ਜੀ। ਬਾਕੀ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਕੋਠੀ ਹੈ, ਘਰ, ਮਕਾਨ, ਹਵੇਲੀ, ਮਹਿਲ, ਕਿਸੇ ਵੀ ਏਰੀਆ 'ਚ ਤੁਸੀਂ ਵੇਚਣਾ ਚਾਹੁੰਦੇ ਹੋ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਭੇਜਣ ਵਾਸਤੇ ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਦਿਓ ਤੇ ਫਰੀ ਦੇ ਵਿੱਚ ਆਪਾਂ ਜਲਦੀ ਐਡ ਲਗਾ ਦਾਂਗੇ ਤੇ ਜਲਦੀ ਹੈ ਜਿਹੜੀ ਤੁਹਾਡੀ ਕੋਠੀ ਹੈ, ਜਿਹੜਾ ਮਕਾਨ ਹੈ, ਸੇਲ ਹੋ ਜਾਊਗਾ। ਆਪਾਂ ਕੋਈ ਕਮਿਸ਼ਨ ਵੀ ਨਹੀਂ ਲੈਂਦੇ, ਨਾ ਕੁਛ ਹੋਰ ਕੁਛ ਲੈਂਦੇ ਜੀ, ਨਾ ਕੋਈ ਕਮਿਸ਼ਨ ਨਾ ਕੋਈ ਫੀਸ, ਕੁਛ ਨਹੀਂ ਆਪਾਂ ਲੈਂਦੇ ਜੀ।
ਤੇ ਆ ਜਿਹੜੀ ਕੋਠੀ ਹੈ ਇਹਦੀ ਸਤਾਈ ਲੱਖ ਰੁਪਏ ਡਿਮਾਂਡ ਹੈ। ਬਾਕੀ ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ ਜੀ। ਬਾਕੀ ਅੱਜ ਲਈ ਬਸ ਇੰਨਾ ਹੀ ਜੀ, ਤੇ ਖੁਸ਼ ਰਹੋ ਜੀ, ਆਪਦੇ ਘਰੇ ਰਹੋ, ਪਰਿਵਾਰ 'ਚ ਰਹੋ ਤੇ ਆਪਣੀ ਵੀਡੀਓ ਦੇਖਦੇ ਰਹੋ ਤੇ ਖੁਸ਼ ਰਹੋ ਜੀ ਹਮੇਸ਼ਾ ਹੀ ਜੀ। ਤੇ ਮਿਲਦੇ ਹਾਂ ਜਲਦੀ ਆਪਾਂ। ਤੇ ਜਾਂਦੇ ਜਾਂਦੇ ਇੱਕ ਗੱਲ ਹੋਰ ਕਹਾਂਗੇ ਜੀ, ਜਦੋਂ ਆਪਣੇ ਕੋਲੇ ਕੋਈ ਵੀ ਵੀਡੀਓ ਭੇਜਦੇ ਹੋ ਵਧੀਆ ਬਣਾ ਕੇ ਭੇਜਿਆ ਕਰੋ, ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਕਿਹੜੇ ਏਰੀਆ 'ਚ ਕੋਠੀ ਮਕਾਨ ਘਰ ਚਾਹੀਦਾ ਕਮੈਂਟ ਕਰਿਓ ਜਰੂਰ ਜੀ। ਜੇ ਤੁਸੀਂ ਕੋਠੀ ਦੀ ਕੋਈ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਦਿਖਣਗੀਆਂ, ਤੁਸੀਂ ਕਲਿੱਕ ਕਰ ਸਕਦੇ ਹੋ, ਆਪਣੇ ਆਪ ਚੱਲ ਜੂਗੀ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੁੰਦੇ ਹੋ ਤਾਂ ਵਿਚਾਲੇ ਆਪਣੇ ਚੈਨਲ ਦਾ ਲੋਗੋ ਹੈ ਜੀ, ਉੱਤੇ ਕਲਿੱਕ ਕਰੋਗੇ, ਆਪਣੇ ਆਪ ਚੈਨਲ ਸਬਸਕ੍ਰਾਈਬ ਹੋ ਜਾਵੇਗਾ।